ਕੰਮ ਉਹ ਸੈੱਟ ਜਿਹਾ ਕੀਤਾ ਨਟ, ਹੁਣ ਚੱਲ ਪਿਆ ਝੋਟੇ ਆਪਣੇ। ਚੈੱਕ ਕਰੋ। ਤੇ ਬਾਈ ਖੋਭਾ ਬਹੁਤ ਜ਼ਿਆਦਾ, ਚਿੱਕੜ ਇੰਨਾ ਨਾ, ਬਹੁਤ ਜ਼ਿਆਦਾ। ਟਰੈਕਟਰ ਵੀ ਬਹੁਤ ਸਲਿੱਪ ਕੱਢਣ ਡਏ ਆ। ਆਹ ਚੈੱਕ ਕਰੋ, ਤੁਸੀਂ ਦੇਖ ਹੀ ਰਹੇ ਹੋ, ਇੰਨਾ ਚਿੱਕੜ ਬਹੁਤ ਜ਼ਿਆਦਾ। ਪਰ ਝੋਟੇ ਆਪਣੇ ਕਿੱਥੇ ਦਬਦੇ ਆ, ਖਿੱਚੀ ਆਉਣ ਡਏ ਆ। ਆਹ ਜੇ ਸਾਰੇ ਮੱਕੀ ਝੋਟਾ ਖੁੱਭ ਗਿਆ ਆਪਣਾ। ਤੇ ਹੁਣ ਟੋਚਨ ਪਾਉਣਗੇ ਆ ਟਰੈਕਟਰ ਨਾਲ। ਇੱਥੇ ਆ ਕੇ ਯਾਰ ਖੁੱਭ ਗਿਆ ਬਹੁਤ ਜ਼ਿਆਦਾ। ਉਹ ਹੁਣ ਉਹ ਟੋਚਨ ਪਾਉਂਦੇ ਆ ਝੋਟੇ ਆਪਣੇ ਨਾਲ। ਬੜਾ ਯਾਰ ਖੋਭਾ ਖੁੱਭਣਾ ਹੀ ਟਰੈਕਟਰ, ਜਿਵੇਂ ਜਿਵੇਂ ਟਰਾਲੀ ਭਰਿੰਦੀ ਜਾਂਦੀ ਆ, ਉਵੇਂ ਉਵੇਂ ਭਾਰ ਹੁੰਦਾ ਜਾਂਦਾ ਵਜਨ ਟਰਾਲੀ ਦਾ। ਹੁਣ ਉਹ ਬੈਕ ਦੀ ਟੋਚਨ ਪਾਉਣਗੇ। ਬੈਕ ਟੋਚਨ ਪਾਇਆ, ਨਹੀਂ ਨਿਕਲਿਆ। ਹੁਣ ਪਾਉਂਦੇ ਆ ਮੂਹਰੇ ਟਰੈਕਟਰ ਟੋਚਨ ਪਾਉਣਗੇ। 4x4। ਚੱਕ ਵੀ। ਚਿੱਕੜ ਹੀ ਬਹੁਤ ਜ਼ਿਆਦਾ, ਤਾਂ ਕਰਕੇ ਟਰੈਕਟਰ ਤੁਰ ਹੀ ਨਹੀਂ ਰਹੇ। ਆਹ ਚੈੱਕ ਕਰੋ ਮੇਰੇ ਵੀਰੋ, ਹੁਣ ਟਰੈਕਟਰ ਟੋਚਨ ਪਾਉਣਗੇ ਇੱਧਰ ਦੀ, ਟਰੈਕਟਰ ਦੇ ਗਾਂਹ ਦੀ। ਚੱਕ ਵੀ, ਟਰੈਕਟਰ ਅੱਗੋਂ ਦੀ ਖਿੱਚਣਗੇ। ਉਹ ਚੈੱਕ ਕਰੋ ਮਿੱਤਰੋ, ਟੋਚਨ ਪਾਉਣ ਲੱਗੇ ਆ। ਲਓ ਮਿੱਤਰੋ ਜੀ, ਹੁਣ ਟਰਾਲੀ ਆ ਗਈ ਆਪਣੀ, ਆਵੇ ਫਾਰਮ ਵਾਲੇ ਇੱਥੇ ਲਾਹ ਦੇਣਗੇ ਤੇ ਉਹ ਆਪਣੇ ਹੁਣ ਕਰ ਦੇਣਗੇ ਸਟੈਂਡ ਭਰੀ ਹੋਈ। ਚੱਕੋ ਮਿੱਤਰੋ, ਭਰੀ ਹੋਈ ਕਰਤੀ। ਉਹ ਚੱਕ, ਉਹ ਚੱਕ ਮਿੱਤਰੋ। ਇੱਥੇ ਹੁਣ ਸਟੈਂਡ ਕਰ ਦੇਣਗੇ ਟਰਾਲੀ। ਆਹ ਫੋਰਡ ਵਾਲੀ ਭਰੀ ਹੋਈ ਫੋਰਡ ਮਗਰ 60, ਉਹ ਫੋਰਡ ਦਾ ਨਾਮ ਹੈ ਫਾਰਮ 60, ਫਾਰਮ 60 ਵਰਗੇ ਇਹ ਝੋਟਾ 4x4 ਖਾਲੀ ਲੈ ਕੇ ਉਹ ਭਰਾਏ ਆ ਟਰਾਲੀ। ਚੱਕੋ ਜੀ, ਇੱਥੇ ਹੁਣ ਕਰਨਗੇ ਸਟੈਂਡ ਤੇ ਉਹ ਝੋਟਾ ਖੜਾ। ਚੱਕੋ ਜੀ, ਓਏ ਸਟੈਂਡ ਕਰਤੀ ਹੈ ਝੋਟੇ ਨੇ। ਚੱਕੋ ਜੀ, ਹੁਣ ਉਹ ਖਾਲੀ ਪਾਉਣਗੇ ਝੋਟੇ ਨਾਲ।
ਚੱਕੋ ਜੀ। ਪਰਾਂ ਫਾਰਮ 60 ਮਗਰ ਪਾ ਤੀ ਭਰੀ ਟਰਾਲੀ। ਇਹਦੇ ਮਗਰ ਪਾਉਂਦੇ ਆ ਜੌਂਡੀਅਰ ਮਗਰ 4x4 ਮਗਰ ਖਾਲੀ, ਕਿਉਂਕਿ ਟਰਾਲੀ ਇਹ ਭਰਾਏਗਾ ਝੋਟਾ। ਚੱਕ ਵੀ, ਕੱਲਾ ਹੀ ਝੋਟਾ ਲੱਗਿਆ ਖੜਾ ਪਾਉਣ। ਮਿੱਤਰੋ, ਉਹ ਚੱਲਿਆ ਆਪਣਾ ਫਾਰਮ 60 ਭਰੀ ਟਰਾਲੀ ਲੈ ਕੇ। ਚੱਕੋ ਜੀ, ਜਿੱਥੇ ਆਪਾਂ ਲਾਉਂਦੇ ਮੈਂ ਝੋਟਾ ਉੱਥੇ ਗਿਆ। ਚੱਕੋ ਜੀ, ਉਹ ਭਰੀ ਜਾਂਦੇ, ਪਾਈ ਜਾਂਦੇ ਟਰਾਲੀ ਖਾਲੀ, ਭਰੀ ਟਰਾਲੀ ਫਾਰਮ 60 ਲੈ ਗਿਆ ਮਿੱਤਰੋ। ਤੇ ਮਿੱਤਰੋ, ਹੁਣ ਟਰਾਲੀ ਪਾ ਕੇ ਲੈ ਗਿਆ ਉੱਥੇ ਉਹ ਟਰੈਕਟਰ ਦੇ ਕੋਲ। ਚੱਕੋ ਮਿੱਤਰੋ, ਓਏ ਝੋਟਾ ਖਿੱਚੀ ਆਉਂਦਾ। ਉਹ ਕਰ ਰਿਹਾ ਸਹੀ ਟਾਪਾ ਜਿਹਾ ਉਤਲਾ ਟਰਾਲੀ ਵਿੱਚ ਉੱਪਰ ਨਾ ਹੋਵੇ। ਚੱਕੋ ਜੀ, ਸੈੱਟ ਕਰਤਾ। ਹੁਣ ਚੱਲਦੇ ਆ ਮੱਕੀ ਵੱਲ, ਰੇਹੜੀ ਵੱਲ। ਕੋਈ ਦੂਜੀ ਖਾਲੀ ਟਰਾਲੀ ਚਲਾਤੀ ਆ, ਉਹ ਫਿਰ ਬੈਠ ਗਿਆ ਟਰੈਕਟਰ ਬਹੁਤ ਜ਼ਿਆਦਾ। ਫਿਰ ਖੁੱਭ ਗਿਆ ਟਰੈਕਟਰ। ਫਿਰ ਮਿੱਤਰੋ ਟੋਜਨ ਪਾਤਾ। ਚਲੋ ਜੀ, ਨਿਕਲ ਗਿਆ ਉਹ ਟਰਾਲੀ ਦੇ ਪਾਸੇ ਨਹੀਂ ਬੈਠ ਗਈ। ਚਲੋ ਨਿਕਲ ਗਿਆ ਮਿੱਤਰੋ ਟਰੈਕਟਰ। ਉੱਥੇ ਬਾਹਲਾ ਜ਼ਿਆਦਾ ਟੋਇਆ, ਅੱਗੇ ਵੀ ਟਰੈਕਟਰ ਖੁੱਭਿਆ ਸੀ, ਨਿਕਲ ਗਿਆ ਫਿਰ। ਚਲੋ ਵਧੀਆ। ਇਹਦੇ ਦੇ ਪਿੱਛੇ ਟਰਾਲੀ ਪਾਉਣ ਲੱਗਿਆ, ਉਹਦੇ ਪਿੱਛੇ ਲਾ ਤੀ, ਟਰੈਕਟਰ ਖੁੱਭ ਜਾਂਦਾ ਸੀ। ਚੱਕੋ ਜੀ ਮਿੱਤਰੋ, ਉਹਦੇ ਪਿੱਛੇ ਟਰਾਲੀ ਪਾ ਤੀ ਆ। ਇਹਦੇ ਮਗਰ ਹੁਣ ਨਾਲੇ ਨਾਲੇ ਆਪੇ ਆਪੇ ਮਸ਼ੀਨ ਵੀ ਚੱਲੂਗੀ, ਨਾਲੇ ਟਰਾਲੀ ਮਸ਼ੀਨ ਦੇ ਪਿੱਛੇ। ਤੇ ਉਹ ਟਰੈਕਟਰ ਟੋਚਨ ਨੂੰ ਰੱਖਤਾ ਤੇ ਹੁਣ ਟਰਾਲੀ ਪਾਉਂਦੇ ਪਏ ਆ। ਤੇ ਮਿੱਤਰੋ, ਹੁਣ ਐਂ ਟਰਾਲੀ ਪਾ ਲਈ ਆ, ਐਂ ਕਰਾਂਗੇ। ਤੇ ਬੱਦਲ ਵੀ ਬਹੁਤ ਜ਼ਿਆਦਾ ਹੋ ਗਿਆ ਫਿਰ ਮੀਂਹ ਦਾ। ਤੇ ਉਹ ਆਪਾਂ ਰੋਕਤਾ ਆਪਣਾ ਜੌਂਡੀਅਰ ਝੋਟਾ। ਤੇ ਇਹ ਆਪਾਂ ਇੱਦਾਂ ਹੀ ਟਰਾਲੀ ਪਾਤੀ ਆ।
ਮਿੱਤਰੋ, ਇੱਥੇ ਆ ਗਿਆ ਮੋੜ। ਮੋੜ ਤੇ ਥੋੜ੍ਹਾ ਜ਼ਿਆਦਾ ਔਖਾ ਜਾਂਦਾ ਟਰੈਕਟਰ। ਤੇ ਬਾਈ ਉਹ ਮਸ਼ੀਨ ਵਾਲਾ ਵੀ ਟਰੈਕਟਰ ਗਿਆ ਸੀ ਖੁੱਭ, ਤੇ ਹੁਣ ਪਾਉਣ ਲੱਗਿਆ ਟੋਚਨ ਉੱਥੋਂ, ਕਿਉਂਕਿ ਕਟਾਈ ਕਰਨ ਵੇਲੇ ਨਾ ਜ਼ਿਆਦਾ ਟਾਇਰ ਖੁੱਭ ਗਿਆ, ਤਾਂ ਕਰਕੇ ਇਹ ਤਾਂ ਖੁੱਭਣ ਵਾਲਾ ਨਹੀਂ ਆ ਝੋਟਾ। ਬਾਕੀ ਟਰਾਲੀ ਵੀ ਮਗਰ ਪਾਈ ਆ, ਮਸ਼ੀਨ ਵੀ ਪਾਈ ਆ, ਪਰ ਇੰਨਾ ਵਜਨ ਆ। ਤੇ ਹੁਣ ਝੋਟੇ ਟੋਚਨ ਪਾਉਣ ਲੱਗੇ ਆ। ਚੱਕੋ ਜੀ, ਟੋਚਨ ਪਾਉਂਦੇ ਆ। ਐਂ ਚਲਾ ਤੀ ਮਸ਼ੀਨ ਦੋ ਟਰੈਕਟਰ ਪਾ ਕੇ। ਆਹ ਵੇਖੋ ਜੀ, ਹੁਣ ਸਹੀ ਚੱਲ ਰਿਹਾ ਕੰਮ। ਮਿੱਤਰੋ, ਹੁਣ ਐਂ ਫਿਰ ਦੂਜਾ ਗੇੜਾ ਐਂ ਹੀ ਕਰਨੇ ਆ। ਜੇ ਹੁਣ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।